Punjab Dastavez ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਬਾਕਰਪੁਰ ਪਿੰਡ ਜ਼ਿਲ੍ਹਾ ਮੋਹਾਲੀ ਦੇ ਦੋ ਕਿਸਾਨ ਹਰਜਿੰਦਰ ਸਿੰਘ ਅਤੇ ਗੁਰਤੇਜ ਸਿੰਘ, ਉਹਨਾਂ ਦੇ ਸਹੂਲਤ ਸਰਟੀਫਿਕੇਟ ਨੂੰ ਮੰਨਣ ਤੋਂ ਨਾਇਬ ਤਹਿਸੀਲਦਾਰ ਕਮ ਸਬ ਰਜਿਸਟਰਾਰ ਦੂਧਨ ਸਦਾ ਜ਼ਿਲ੍ਹਾ ਪਟਿਆਲਾ ਨੇ ਮੰਨਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਨੂੰ ਕਿਹਾ ਗਿਆ ਹੈ ਨੋਟਿਸ ਜਾਰੀ ਕਰਕੇ ਕਿ ਸਤਾਰਾਂ ਲੱਖ ਦੇ ਕਰੀਬ ਤੁਸੀਂ ਸਟੈਂਪ ਡਿਊਟੀ ਜਮ੍ਹਾਂ ਕਰਾਓ। ਉਹਨਾਂ ਦੀ ਜ਼ਮੀਨ ਐਕਵਾਇਰ ਹੋ ਕੇ ਪ੍ਰੋਜੈਕਟ ਸੀਗਾ ਐਰੋਟ੍ਰੋਪੋਲਿਸ ਮੋਹਾਲੀ ਦੇ ਵਿੱਚ ਆ ਗਈ ਸੀ ਤੇ ਉਹਨਾਂ ਨੂੰ ਕੁਝ ਪਲਾਟ ਮਿਲੇ ਸੀ ਤੇ ਉਹਨਾਂ ਨੇ ਉਹ ਪਲਾਟਾਂ ਲਈ ਜਾਰੀ ਹੋਈ ਐਲ ਓ ਆਈ ਵੇਚ ਕੇ ਇਸ ਪਿੰਡ ਦੇ ਵਿੱਚ, ਮਿਉਣ ਪਿੰਡ ਦੇ ਵਿੱਚ ਬਾਈ ਏਕੜ ਜ਼ਮੀਨ ਖਰੀਦੀ ਤੇ ਸਟੈਂਪ ਡਿਊਟੀ ਨਹੀਂ ਭਰੀ ਕਿਉਂਕਿ ਉਹਨਾਂ ਕੋਲ ਸਹੂਲਤ ਸਰਟੀਫਿਕੇਟ ਸੀ। ਪਰ ਨਾਇਬ ਤਹਿਸੀਲਦਾਰ ਨੇ ਨੋਟਿਸ ਜਾਰੀ ਕਰਕੇ ਉਹਨਾਂ ਨੂੰ ਪੈਸੇ ਭਰਨ ਦੀ ਹਦਾਇਤ ਕੀਤੀ ਹੈ। ਇਹ ਤਾਂ ਸੀ ਖਬਰ ਇਨ ਨਟ ਸ਼ੈਲ। ਹੁਣ ਇਸ ਦੇ ਤੁਹਾਨੂੰ ਦਿਆਂਗੇ ਵਿਸਤਾਰ। ਨਾਇਬ ਤਹਿਸੀਲਦਾਰ ਕਮ ਸਬ ਰਜਿਸਟਰਾਰ ਤਹਿਸੀਲ ਦੂਧਨ ਸਾਧਾਂ ਜ਼ਿਲ੍ਹਾ ਪਟਿਆਲਾ, ਜਿਨ੍ਹਾਂ ਦਾ ਨਾਮ ਮਲਕੀਤ ਸਿੰਘ ਹੈ, ਉਹਨਾਂ ਦੀ ਫੋਟੋ ਤੁਸੀਂ ਸਕਰੀਨ ਤੇ ਜ਼ਰਾ ਧਿਆਨ ਨਾਲ ਵੇਖ ਲਓ। ਇਸ ਨਾਇਬ ਤਹਿਸੀਲਦਾਰ ਨੇ ਪੰਜਾਬ ਸਰਕਾਰ ਦੇ ਹੁਕਮ ਮੰਨਣ ਤੋਂ ਨਾਂਹ ਕਰ ਦਿੱਤੀ ਹੈ। ਉਹਨਾਂ ਨੇ ਇੱਕ ਨੋਟਿਸ ਜਾਰੀ ਕੀਤਾ ਹੈ ਉਨੱਤੀ ਬਾਰਾਂ ਤੇਈ ਨੂੰ। ਕਿਸਾਨ ਨੇ ਜਿਨ੍ਹਾਂ ਨੂੰ ਜਾਰੀ ਕੀਤਾ ਹਰਜਿੰਦਰ ਸਿੰਘ ਤੇ ਉਹਨਾਂ ਦੇ ਸਕੇ ਭਰਾ ਗੁਰਤੇਜ ਸਿੰਘ। ਇਹ ਬਾਸ਼ਿੰਦੇ ਪਹਿਲਾਂ ਬਾਕਰਪੁਰ 'ਚ ਰਹਿੰਦੇ ਸੀ। ਇਹਨਾਂ ਦੀ ਜ਼ਮੀਨ ਕਰੀਬ ਸਵਾ ਦੋ ਏਕੜ ਪੰਜਾਬ ਸਰਕਾਰ ਨੇ ਐਰੋਟ੍ਰੋਪੋਲਿਸ ਪੋਲਿਸ ਜਿਹੜਾ ਪ੍ਰੋਜੈਕਟ ਹੈ ਉਹਦੇ ਵਾਸਤੇ ਐਕਵਾਇਰ ਕੀਤੀ as per land pooling policy of two thousand twenty two. ਇਸ ਪਾਲਿਸੀ ਤਹਿਤ ਕੰਪਨਸੇਸ਼ਨ ਇਹਨਾਂ ਨੂੰ ਜ਼ਮੀਨ ਦੇ ਰੂਪ ਵਿੱਚ ਦਿੱਤੀ ਗਈ, ਯਾਨੀ ਕਿ ਪਲਾਟ ਦਿੱਤੇ ਗਏ। ਇਹਨਾਂ ਨੂੰ ਚਾਰ ਪਲਾਟ ਦੇਣ ਦਾ ਵਾਅਦਾ ਕੀਤਾ ਗਿਆ, ਸਹੂਲਤ ਸਰਟੀਫਿਕੇਟ ਜਾਰੀ ਕੀਤਾ ਗਿਆ ਤੇ ਸ਼ਰਤ ਇਹ ਸੀ ਕਿ ਤੁਸੀਂ ਦੋ ਸਾਲ ਦੇ ਅੰਦਰ ਅੰਦਰ ਪੈਸੇ ਮਿਲਣ ਤੋਂ ਬਾਅਦ, ਐਲ ਓ ਆਈ ਮਿਲਣ ਤੋਂ ਬਾਅਦ ਜਾਂ ਵੇਚਣ ਤੋਂ ਬਾਅਦ ਤੁਸੀਂ ਕਿਤੇ ਵੀ ਜ਼ਮੀਨ ਜਾਂ ਹੋਰ ਕਿਤੇ ਇਨਵੈਸਟ ਕਰੋਗੇ, ਤੁਹਾਨੂੰ ਸਟੈਂਪ ਡਿਊਟੀ ਨਹੀਂ ਲੱਗੇਗੀ।
ਅਗਲੀ ਇਹਨਾਂ ਨੂੰ ਜਿਹੜੀ ਪ੍ਰੋਮਿਸ ਸੀ, ਉਹ ਇਹ ਸੀ ਕਿ ਤੁਸੀਂ ਜਦੋਂ ਵੀ ਟਿਊਬਵੈੱਲ ਕਨੈਕਸ਼ਨ ਲੈਣਾ ਹੈ ਅਗਲੀ ਥਾਂ, ਤਾਂ ਤੁਹਾਡਾ ਟਿਊਬਵੈੱਲ ਕਨੈਕਸ਼ਨ ਪ੍ਰਾਇਓਰਟੀ ਦੇ ਉੱਤੇ ਟਰੀਟ ਕੀਤਾ ਜਾਏਗਾ, ਕੰਸੀਡਰ ਕੀਤਾ ਜਾਏਗਾ। ਇਹਨਾਂ ਦੋਹਾਂ ਭਰਾਵਾਂ ਨੇ ਪਿੰਡ ਮਿਉਨ, ਜ਼ਿਲ੍ਹਾ ਪਟਿਆਲਾ ਦੇ ਵਿੱਚ ਬਾਈ ਏਕੜ ਜ਼ਮੀਨ ਖਰੀਦ ਲਈ ਅਤੇ ਰਜਿਸਟਰੀ ਕਰਾ ਲਈ, ਸਟੈਂਪ ਡਿਊਟੀ ਨਹੀਂ ਦਿੱਤੀ ਕਿਉਂਕਿ ਇਹਦੇ ਕੋਲ ਸਹੂਲਤ ਸਰਟੀਫਿਕੇਟ ਸੀ। ਪਰ ਹੁਣ ਕਰੀਬ ਡੇਢ ਪੌਣੇ ਦੋ ਸਾਲ ਬਾਅਦ ਇਹਨਾਂ ਨੂੰ ਨੋਟਿਸ ਜਾਰੀ ਕਰਤਾ ਗਿਆ ਕਿ ਸਵਾ ਸਤਾਰਾਂ ਲੱਖ ਰੁਪਈਆ ਖਜ਼ਾਨੇ 'ਚ ਜਮ੍ਹਾਂ ਕਰਾਓ, ਨਹੀਂ ਤੁਹਾਡੇ ਤੇ ਕੇਸ ਚਲਾਇਆ ਜਾਏਗਾ। ਇਹ ਹੁਕਮ ਬਾਅਦਾਲਤ ਸਬ ਰਜਿਸਟਰਾਰ ਮਲਕੀਤ ਸਿੰਘ ਵੱਲੋਂ ਜਾਰੀ ਕੀਤਾ ਗਿਆ ਤੇ ਇਹਨਾਂ ਨੇ ਫਿਰ ਅੱਗੇ ਸੰਪਰਕ ਕੀਤਾ ਭਾਰਤੀ ਕਿਸਾਨ ਯੂਨੀਅਨ ਭੁਪਿੰਦਰ ਮਾਨ ਗਰੁੱਪ ਦੇ ਜ਼ਿਲ੍ਹਾ ਜਨਰਲ ਸਕੱਤਰ ਸੇਵਾ ਸਿੰਘ ਨਾਲ, ਜਿਨ੍ਹਾਂ ਦੀ ਤਸਵੀਰ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਸੇਵਾ ਸਿੰਘ ਹੋਣੀ ਸਾਡੇ ਚੈਨਲ ਦੇ ਐਸੋਸੀਏਟ ਨੇ, ਸਾਨੂੰ ਵਧੀਆ ਆਪਣੇ ਕਿਸਾਨੀ ਨਾਲ ਜਿਹੜੀਆਂ ਸੰਬੰਧਿਤ ਖਬਰਾਂ ਹੁੰਦੀਆਂ ਉਹ ਦੱਸਦੇ ਰਹਿੰਦੇ ਆ, ਭੇਜਦੇ ਰਹਿੰਦੇ ਆ। ਸੋ ਅਸੀਂ ਇਸ ਮਸਲੇ ਨੂੰ ਟੇਕ ਅਪ ਕੀਤਾ ਕਿਉਂਕਿ ਇਹੋ ਜਿਹਾ ਮਸਲਾ ਸਾਨੂੰ ਪਹਿਲਾਂ ਵੀ ਸਰਦਾਰ ਸੇਵਾ ਸਿੰਘ ਨੇ ਦਿੱਤਾ ਸੀ, ਜਿਹੜਾ ਕਿ ਬਠਿੰਡੇ ਜ਼ਿਲ੍ਹੇ ਨਾਲ ਤਾਲੁਕ ਰੱਖਦਾ ਸੀ। ਉੱਥੇ ਵੀ ਇੱਕ ਕਿਸਾਨ ਜਿਹੜਾ ਓਰੀਜਨਲੀ ਬਾਕਰਪੁਰ ਦਾ ਸੀ, ਉਹਨੇ ਜ਼ਮੀਨ ਖਰੀਦੀ ਸੀ ਰਾਏਖਾਨਾ ਪਿੰਡ ਦੇ ਵਿੱਚ ਮੌੜ ਮੰਡੀ ਦੇ ਕੋਲੇ, ਤੇ ਉਥੋਂ ਦੀ ਉਸ ਵਕਤ ਦੀ ਏਡੀਸੀ ਮਨਦੀਪ ਕੌਰ ਨੇ ਉਹਨੂੰ ਪੰਜ ਦਸ਼ਮਲਵ ਅੱਸੀ ਲੱਖ ਰੁਪਇਆ ਸਟੈਂਪ ਡਿਊਟੀ ਭਰਨ ਦੇ ਲਈ ਆਦੇਸ਼ ਅਦਾਲਤੀ ਜਾਰੀ ਕੀਤਾ ਸੀ। ਉਸ ਤੋਂ ਬਾਅਦ ਸੇਵਾ ਸਿੰਘ ਉਹਨਾਂ ਦੀ ਮਦਦ ਨਾਲ ਅਸੀਂ ਇਹ ਇਸ਼ੂ ਬਹੁਤ ਵੱਡੀ ਲੈਵਲ ਤੇ ਚੱਕਿਆ ਤੇ ਫਿਰ ਅਸੀਂ ਗੱਲ ਕੀਤੀ ਪੰਜਾਬ ਸਰਕਾਰ ਦੇ ਮੁੱਖ ਸਕੱਤਰ ਅਨੁਰਾਗ ਵਰਮਾ ਦੇ ਧਿਆਨ 'ਚ ਲਿਆਂਦੀ ਗੱਲ, ਤੇ ਫਿਰ ਗੱਲ ਉੱਥੋਂ ਗਾਂਹ ਤੁਰੀ, ਤੁਰ ਕੇ ਫਿਰ ਗਮਾਡਾ ਨੂੰ ਹਦਾਇਤ ਕੀਤੀ ਗਈ ਕਿ ਇਸ ਨੂੰ ਜਲਦੀ ਸੌਰਟ ਆਊਟ ਕਰੋ। ਹੁਣ ਤੁਹਾਨੂੰ ਦੱਸ ਦਿੰਦੇ ਆਂ ਵੀ ਇਹ ਰੇੜਕਾ ਪਿਆ ਕਿਉਂ। ਇਹ ਇਸ ਕਰਕੇ ਪਿਆ ਕਿਉਂਕਿ ਜਦੋਂ ਅਮਰੂਦ ਸਕੈਂਡਲ ਇੱਕ ਮਾਮਲਾ ਤੁਰਿਆ ਸੀ, ਉਹਦੇ ਵਿੱਚ ਵਿਜੀਲੈਂਸ ਬਿਊਰੋ ਨੇ ਕਾਰਵਾਈ ਕੀਤੀ ਸੀ, ਪਰਚਾ ਦਰਜ ਹੋਇਆ ਸੀ ਤੇ ਇੱਕ ਆਈਏਐਸ ਅਧਿਕਾਰੀ ਤੇ ਦੋ ਆਈਏਐਸ ਅਫਸਰਾਂ ਦੀਆਂ ਘਰਵਾਲੀਆਂ ਦਾ ਨਾਮ ਆਇਆ ਸੀ। ਤਾਂ ਉਸ ਕੇਸ ਦੇ ਮਾਮਲੇ ਵਿੱਚ ਵਿਜੀਲੈਂਸ ਬਿਊਰੋ ਨੇ ਜਿਹੜੇ ਲੋਕਾਂ ਕੋਲ ਐਲ ਓ ਆਈ, ਯਾਨੀ ਕਿ ਲੈਟਰ ਆਫ ਇੰਟੈਂਟ ਜਿਹਨੂੰ ਕਹਿੰਦੇ ਆ, ਉਹ ਜਾਰੀ ਹੋਏ ਸੀ, ਉਹਨਾਂ ਦੇ ਵਿਸਤਾਰ ਮੰਗੇ ਸੀ। ਇਹ ਫੈਮਲੀਆਂ ਇੱਕ ਸੌ ਨੌਂ ਦੇ ਕਰੀਬ ਨੇ ਤੇ L O Is according to proportionately land acquired ਮਿਲਦੀਆਂ।
ਜੇ ਕਿਸੇ ਵਿਅਕਤੀ ਨੇ ਦਸ ਏਕੜ ਜ਼ਮੀਨ ਉਹਨੇ ਦਿੱਤੀ ਆ, ਉਹਦੀ ਐਕਵਾਇਰ ਹੋਈ ਆ, ਤਾਂ ਉਹਨੂੰ ਪੰਤਾਲੀ ਛਿਆਲੀ ਐਲ ਓ ਆਈ ਜਾਰੀ ਹੁੰਦੀਆਂ, ਮਤਲਬ ਕਿ ਇੰਨੇ ਪਲਾਟ ਵੱਡੇ ਛੋਟੇ ਕਮਰਸ਼ੀਅਲ ਤੇ ਰੈਜ਼ੀਡੈਂਸ਼ੀਅਲ ਮਿਲਦੇ ਆ। ਖੈਰ, ਵਿਜੀਲੈਂਸ ਬਿਊਰੋ ਨੇ ਜਦੋਂ ਡਿਟੇਲ ਮੰਗੀ ਤਾਂ ਗਮਾਡਾ ਨੇ ਖੁਦ ਬਖੁਦ ਐਲ ਓ ਆਈ ਤੇ ਬੈਨ ਲਾਤਾ ਕਿ ਕਿਸਾਨ ਵੇਚ ਨਹੀਂ ਸਕਦੇ। ਇਹਨਾਂ ਪਲਾਟਾਂ ਦਾ ਹਜੇ ਪੋਜੈਸ਼ਨ ਕਿਸਾਨਾਂ ਨੂੰ ਮਿਲਿਆ ਨਹੀਂ, ਸਿਰਫ ਐਲ ਓ ਆਈ ਜਾਰੀ ਹੋਈਆਂ ਜਿਹੜੀਆਂ ਕਿ ਕਿਸਾਨ ਵੇਚ ਦਿੰਦੇ ਤੇ ਅੱਗੇ ਜ਼ਮੀਨ ਖਰੀਦ ਲੈਂਦੇ ਆ। ਹੁਣ ਜਿਹੜੀ ਗੱਲ ਸਹੂਲਤ ਸਰਟੀਫਿਕੇਟ ਦੀ ਹੈ, ਉਹਦੇ ਉੱਤੇ ਕੋਈ ਰੋਕ ਨਹੀਂ ਸੀ, ਉਹ ਸਿਰਫ ਇੱਕ ਆਡਿਟ ਆਬਜੈਕਸ਼ਨ ਲੱਗਦਾ ਹੇਠੋਂ। ਬਠਿੰਡੇ ਦੇ ਵਿੱਚ ਜੋ ਕਾਰਵਾਈ ਹੋਈ, ਉਹੀ ਕਾਰਵਾਈ ਪਟਿਆਲੇ 'ਚ ਹੋ ਗਈ। ਬਠਿੰਡੇ ਦੇ ਵਿੱਚ ਕੀ ਹੋਇਆ, ਇੱਕ ਆਡੀਟਰ ਨੇ ਆਬਜੈਕਸ਼ਨ ਲਾਤਾ ਵੀ ਇਹ ਜਿਹੜਾ ਸਹੂਲਤ ਸਰਟੀਫਿਕੇਟ ਹੈ, ਇਹਦੇ ਵਿੱਚ ਕੰਪਨਸੇਸ਼ਨ ਕੈਸ਼ ਨਹੀਂ ਮਿਲੀ, ਰੁਪਈਆਂ 'ਚ ਨਹੀਂ ਮਿਲੀ, ਇਹ ਤਾਂ ਕਾਈਂਡ 'ਚ ਮਿਲੀ ਹੈ, ਯਾਨੀ ਕਿ ਪਲਾਟ ਮਿਲਿਆ, ਇਹਨੂੰ ਕੰਪਨਸੇਸ਼ਨ ਗਿਣਿਆ ਨਹੀਂ ਜਾ ਸਕਦਾ। ਉਹ ਇਹੋ ਜਿਹੇ ਬਾਊ ਨੇ ਰੇੜਕਾ ਪਾਇਆ ਕਿ ਏਡੀਸੀ ਨੇ ਉਹਦੀ ਗੱਲ ਮੰਨਦੇ ਹੋਏ ਮਨਦੀਪ ਸਿੰਘ ਕਿਸਾਨ ਦੇ ਵਿਰੁੱਧ ਫੈਸਲਾ ਕਰਤਾ। ਤੇ ਹੁਣ ਇਹ ਕੰਮ ਤੁਰ ਪਿਆ ਪਟਿਆਲੇ ਜ਼ਿਲ੍ਹੇ ਦੇ ਵਿੱਚ, ਪਿੰਡ ਹੈ ਮਿਉਣ ਤੇ ਤਹਿਸੀਲ ਹੈ ਦੂਧਨ ਸਾਧਾਂ ਤੇ ਨਾਇਬ ਤਹਿਸੀਲਦਾਰ ਹੈਗਾ ਜੀ ਮਲਕੀਤ ਸਿੰਘ। ਦੁਬਾਰਾ ਫੋਟੋ ਉਹਦੀ ਸਕਰੀਨ ਤੇ ਵੇਖ ਲਓ। ਜਦੋਂ ਬਠਿੰਡੇ ਵਾਲੇ ਇਸ਼ੂ ਨੂੰ ਅਸੀਂ ਟੇਕ ਅਪ ਕੀਤਾ ਤਾਂ ਪੰਜਾਬ ਸਰਕਾਰ ਦੀ ਹਦਾਇਤ ਤੇ ਗਮਾਡਾ ਨੇ ਇੱਕ ਕਲੈਰੀਫਿਕੇਸ਼ਨ ਜਾਰੀ ਕੀਤੀ, ਤੁਸੀਂ ਉਹ ਸਕਰੀਨ ਤੇ ਜ਼ਰਾ ਧਿਆਨ ਨਾਲ ਵੇਖ ਲਓ। ਇਸ ਕਲੈਰੀਫਿਕੇਸ਼ਨ ਦੇ ਵਿੱਚ ਬੜਾ ਸਪਸ਼ਟ ਲਿਖਿਆ ਹੋਇਆ ਹੈ ਕਿ ਹਾਈ ਕੋਰਟ ਦੇ ਇੱਕ ਆਦੇਸ਼ ਮੁਤਾਬਕ ਕੰਪਨਸੇਸ਼ਨ ਭਾਵੇਂ ਕੈਸ਼ ਹੋਵੇ ਤੇ ਭਾਵੇਂ ਕਾਈਂਡ 'ਚ ਹੋਵੇ, ਯਾਨੀ ਕਿ ਲੈਂਡ ਪੂਲਿੰਗ ਜਿਹੜੀ ਸਕੀਮ ਹੈ ਉਹਦੇ ਵਿੱਚ ਤਾਂ ਫਿਰ ਤੁਹਾਨੂੰ ਪਲਾਟ ਹੀ ਮਿਲਣਾ, ਭਾਵੇਂ ਪਲਾਟ ਹੋਵੇ ਭਾਵੇਂ ਤੁਸੀਂ ਬੈਂਕ 'ਚ ਕੈਸ਼ ਲੈ ਲਓ, ਤਾਂ ਇਹ ਇਕੁਇਵਲੈਂਟ ਆ, ਯਾਨੀ ਬਰਾਬਰ ਸਮਝੀਆਂ ਜਾਣਗੀਆਂ। ਇਹ ਦੋਨੋਂ ਚੀਜ਼ਾਂ ਕੰਪਨਸੇਸ਼ਨ ਦੀ ਡੈਫੀਨੇਸ਼ਨ ਥੱਲੇ ਆਉਂਦੀਆਂ ਨੇ, ਮੁਆਵਜ਼ੇ ਦੀ ਪਰਿਭਾਸ਼ਾ ਥੱਲੇ ਆਉਂਦੀਆਂ ਨੇ। ਇਹ ਚਿੱਠੀ ਜਾਰੀ ਹੋਈ ਹੋਈ ਸੀ ਹਾਈ ਕੋਰਟ ਤੋਂ, ਆਦੇਸ਼ ਆਇਆ ਹੋਇਆ ਸੀ ਕਰੀਬ ਦੋ ਹਜ਼ਾਰ ਇੱਕੀ ਦੇ ਸ਼ੁਰੂ 'ਚ ਜਾਂ ਮਿਡ 'ਚ। ਹੈਰਾਨੀ ਵਾਲੀ ਗੱਲ ਹੈ ਵੀ ਬਠਿੰਡੇ ਵਾਲੀ ਏਡੀਸੀ ਨੂੰ ਇਸ ਹਾਈ ਕੋਰਟ ਦੇ ਆਦੇਸ਼ ਦਾ ਗਿਆਨ ਨਹੀਂ ਸੀ। ਚਲੋ ਕਨਫਿਊਜ਼ਨ ਸੀ, ਮੰਨ ਲਿਆ। ਉਦੋਂ ਬਾਅਦ ਹੁਣ ਗਮਾਡਾ ਨੇ ਕਲੈਰੀਫਿਕੇਸ਼ਨ ਜਿਹੜੀ ਹੈਗਾ ਦੇਤੀ, ਚਿੱਠੀ ਜਾਰੀ ਕਰਤੀ, ਪਰ ਨਾਇਬ ਤਹਿਸੀਲਦਾਰ ਦੂਧਨ ਸਾਧਾਂ ਇਹਨੂੰ ਮੰਨਣ ਨੂੰ ਤਿਆਰ ਨਹੀਂ। ਗੱਲ ਇੱਥੇ ਹੀ ਰੁਕੀ ਨਹੀਂ, ਸੇਵਾ ਸਿੰਘ ਜਨਰਲ ਸਕੱਤਰ ਭਾਰਤੀ ਕਿਸਾਨ ਯੂਨੀਅਨ ਭੁਪਿੰਦਰ ਮਾਨ ਗਰੁੱਪ ਨੇ ਨਾਇਬ ਤਹਿਸੀਲਦਾਰ ਨਾਲ ਗੱਲ ਕੀਤੀ, ਮਲਕੀਤ ਸਿੰਘ ਨਾਲ। ਉਹ ਕਹਿੰਦਾ ਜੀ ਨਥਿੰਗ ਡੂਇੰਗ, ਅਸੀਂ ਨਹੀਂ ਮੰਨਦੇ ਇਸ ਸਹੂਲਤ ਸਰਟੀਫਿਕੇਟ ਨੂੰ, ਸਾਡੇ ਤਾਂ ਆਡਿਟ ਆਬਜੈਕਸ਼ਨ ਲੱਗਿਆ ਹੋਇਆ। ਉਹਨਾਂ ਨੇ ਕਿਹਾ ਸਤਾਰਾਂ ਲੱਖ ਸਮਥਿੰਗ ਨਿਕਲਦਾ ਕਿਸਾਨ ਤੋਂ ਭਰਾਓ, ਅਸੀਂ ਤਾਂ ਭਰਾਉਣੇ ਆ। ਫਿਰ ਸੇਵਾ ਸਿੰਘ ਨੇ ਤਹਿਸੀਲਦਾਰ ਵੀਨਾ ਰਾਣੀ ਨਾਲ ਟੈਲੀਫੋਨ ਤੇ ਗੱਲ ਕੀਤੀ, ਸਾਰੀ ਸਥਿਤੀ ਸਪਸ਼ਟ ਕੀਤੀ ਔਰ ਕਿਹਾ ਜੀ ਆ ਚਿੱਠੀ ਜਾਰੀ ਹੋ ਚੁੱਕੀ ਹੈ ਕਲੈਰੀਫਿਕੇਸ਼ਨ ਦੀ ਗਮਾਡਾ ਵੱਲੋਂ, ਤੇ ਬਠਿੰਡੇ ਵਾਲਾ ਕੇਸ ਦਾ ਵੀ ਰੈਫਰੈਂਸ ਦਿੱਤਾ ਜੀ, ਉੱਥੇ ਇਹ ਪਹਿਲਾਂ ਮੁੱਦਾ ਉੱਠਿਆ ਸੀ, ਇਹ ਸੌਰਟ ਆਊਟ ਹੋ ਗਿਆ, ਸੁਲਝ ਗਿਆ, ਤੁਸੀਂ ਉਹਦੇ ਮੱਦੇ ਨਜ਼ਰ ਇੱਥੇ ਉਹੋ ਜਿਹਾ ਫੈਸਲਾ ਕਰੋ। ਖੈਰ ਉਹ ਬੀਬੀ ਵੀ ਕਹਿੰਦੀ ਜੀ ਨਹੀਂ, ਜੋ ਨਾਇਬ ਤਹਿਸੀਲਦਾਰ ਕਹਿੰਦਾ ਅਸੀਂ ਤਾਂ ਉਹੀ ਕਰਾਂਗੇ। ਹੁਣ ਵੱਡਾ ਤਹਿਸੀਲਦਾਰ ਛੋਟਾ ਤਹਿਸੀਲਦਾਰ ਤੁਹਾਨੂੰ ਪਤਾ ਹੀ ਹੈ, ਫਿਰ ਇਹਨਾਂ ਦੀ ਸੈਟਿੰਗ ਹੁੰਦੀ ਆਪਸ 'ਚ। ਸੋ ਉਹ ਜੀ ਮੰਨਣ ਤੋਂ ਇਨਕਾਰ ਕਰਤਾ। ਫਿਰ ਜਦੋਂ ਅੱਜ ਸਵੇਰੇ ਇਹਨਾਂ ਨੇ ਮੇਰੇ ਨਾਲ ਸੰਪਰਕ ਕੀਤਾ ਪੰਜਾਬ ਦਸਤਾਵੇਜ਼ ਨਾਲ, ਤਾਂ ਅਸੀਂ ਇਸ ਮਾਮਲੇ ਨੂੰ ਚੁੱਕਿਆ ਡਿਪਟੀ ਕਮਿਸ਼ਨਰ ਪਟਿਆਲਾ ਸਾਕਸ਼ੀ ਸਾਹਨੀ ਨਾਲ, ਤੇ ਉਹ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ। ਅਸੀਂ ਉਹਨਾਂ ਨੂੰ ਨੋਟਿਸ ਭੇਜਿਆ, ਸਾਰਾ ਕੁਝ ਦੱਸਿਆ, ਬੈਕਗ੍ਰਾਉਂਡ ਬਠਿੰਡੇ ਵਾਲਾ ਕੇਸ ਸਮਝਾਇਆ ਤੇ ਕਲੈਰੀਫਿਕੇਸ਼ਨ ਦੀ ਚਿੱਠੀ ਜਿਹੜੀ ਗਮਾਡਾ ਵੱਲੋਂ ਜਾਰੀ ਹੋਈ ਹੈ ਉਹਦੇ ਬਾਰੇ ਦੱਸਿਆ। ਮੈਡਮ ਸਾਕਸ਼ੀ ਸਾਹਨੀ ਨੇ ਸਾਨੂੰ ਭਰੋਸਾ ਦਵਾਇਆ ਕਿ ਆਉਣ ਵਾਲੇ ਇੱਕ ਦੋ ਦਿਨਾਂ 'ਚ ਇਹ ਮਾਮਲੇ ਨੂੰ ਮੈਂ ਸੌਰਟ ਆਊਟ ਕਰ ਦੂੰਗੀ, ਕਿਉਂਕਿ ਸਥਿਤੀ ਬੜੀ ਸਪਸ਼ਟ ਹੈ। ਪੰਜਾਬ ਸਰਕਾਰ ਦਾ ਮੁੱਖ ਸਕੱਤਰ ਕਹਿੰਦਾ ਸਹੂਲਤ ਸਰਟੀਫਿਕੇਟ ਅਸੀਂ ਮੰਨਾਂਗੇ, ਮੁੱਕਰ ਸਕਦੇ ਨਹੀਂ। ਇੱਕ ਵਾਰੀ ਸਰਕਾਰ ਨੇ ਵਾਅਦਾ ਕਰ ਲਿਆ ਤਾਂ ਮੁੱਕਰ ਸਕਦੀ ਨਹੀਂ, ਭਾਵੇਂ ਮੁੱਖ ਮੰਤਰੀ ਕੋਈ ਵੀ ਹੋਵੇ। ਸਰਕਾਰ ਜਿਹੜੀ ਆ ਫੰਕਸ਼ਨ ਕਰਦੀ ਆ ਉਹ ਲਗਾਤਾਰਤਾ 'ਚ ਫੰਕਸ਼ਨ ਕਰਦੀ ਆ, ਸਟੇਟ ਫੰਕਸ਼ਨਸ ਇਨ ਕੰਟੀਨਿਊਟੀ। ਸੋ ਹੁਣ ਸਥਿਤੀ ਇਹ ਹੈ ਕਿ ਕਿਸਾਨ ਹਰਜਿੰਦਰ ਸਿੰਘ ਤੇ ਉਹਨਾਂ ਦਾ ਭਰਾ ਗੁਰਤੇਜ ਸਿੰਘ ਸਾਡੇ ਨਾਲ ਮੌਜੂਦ ਨੇ। ਤੁਸੀਂ ਹੁਣ ਗੱਲ ਤੁਹਾਡੀ ਕਰਾਉਂਦੇ ਆ ਹਰਜਿੰਦਰ ਸਿੰਘ ਦੇ ਨਾਲ, ਆਜੋ ਉਹਨਾਂ ਦੀ ਗੱਲ ਸੁਣ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਹਰਜਿੰਦਰ ਸਿੰਘ, ਇਹ ਦੱਸੋ ਵੀ ਤੁਹਾਨੂੰ ਜਦੋਂ ਨੋਟਿਸ ਆ ਗਿਆ ਨਾਇਬ ਤਹਿਸੀਲਦਾਰ ਤੋਂ, ਸਬ ਰਜਿਸਟਰਾਰ ਤੋਂ, ਫਿਰ ਤੁਸੀਂ ਕੀ ਮਹਿਸੂਸ ਕੀਤਾ, ਕਿਵੇਂ ਰਿਐਕਟ ਕੀਤਾ?
ਹਾਂਜੀ ਹਾਂਜੀ ਸਰ, ਮੈਨੂੰ ਇੱਕ ਲਖਤ ਮਤਲਬ ਨੋਟਿਸ ਆਉਣ 'ਤੇ ਮੈਨੂੰ ਜਾਂ ਬਹੁਤ ਜ਼ਿਆਦਾ ਘਬਰਾਹਟ ਹੋ ਗਈ ਜੀ ਅਤੇ ਮੈਨੂੰ ਬੀ ਪੀ ਮੇਰਾ ਵੱਧਦਾ ਹੈਗਾ ਜੀ।
ਜੀ ਹੂੰ
ਇਸ ਕਰਕੇ ਮੈਨੂੰ ਜਦੋਂ ਮੈਨੂੰ ਸੋਲਾਂ ਸਤਾਰਾਂ ਲੱਖ ਰੁਪਏ ਦਾ ਪਤਾ ਲੱਗਿਆ ਵੀ ਇੰਨੇ ਪੈਸੇ ਭਰਨ ਭਰ ਹੋਣਗੇ ਜੀ, ਅਤੇ ਮੈਂ ਸੋਚਿਆ ਮੈਂ ਕਿੱਥੋਂ ਪੈਸੇ ਭਰੂੰਗਾ ਜੀ। ਉਸ ਤੋਂ ਬਾਅਦ ਜੀ ਮੈਂ ਜਨਰਲ ਸਕੱਤਰ ਭਾਰਤੀ ਕਿਸਾਨ ਯੂਨੀਅਨ ਭੁਪਿੰਦਰ ਮਾਨ ਜੀ ਨੂੰ ਮਿਲਿਆ ਜੀ ਅਤੇ ਸਰਦਾਰ ਸੇਵਾ ਸਿੰਘ ਜੀ ਨੂੰ ਮਿਲ ਗਿਆ ਮਿਲਿਆ ਜੀ, ਅਤੇ ਉਹਨਾਂ ਨਾਲ ਉਹਨਾਂ ਨੇ ਮੈਨੂੰ ਹੱਲਾਸ਼ੇਰੀ ਦਿੱਤੀ ਅਤੇ ਮੈਨੂੰ ਬਹੁਤ ਸਮਝਾਇਆ ਅਤੇ ਕਹਿੰਦੇ ਵੀ ਅਸੀਂ ਤੁਹਾਡਾ ਮਸਲਾ ਹੱਲ ਜ਼ਰੂਰ ਕਰਾਂਗੇ।
ਸੋ ਇਹ ਸੀਗੇ ਹਰਜਿੰਦਰ ਸਿੰਘ। ਇਹਨਾਂ ਨੇ ਫਿਰ B K U Bhupinder Mann group ਨਾਲ ਸੰਪਰਕ ਕੀਤਾ, ਜਿਹੜੇ ਕਿ ਸਾਡੇ ਇਸ ਚੈਨਲ ਦੇ ਐਸੋਸੀਏਟ ਨੇ। ਤੇ ਫਿਰ ਹੁਣ ਤੁਸੀਂ ਕੀ, ਉਸ ਤੋਂ ਬਾਅਦ ਸੇਵਾ ਸਿੰਘ ਉਹਨਾਂ ਨੇ ਕੀ ਕੀਤਾ ਜੀ? ਜਦੋਂ ਤੁਸੀਂ ਉਹਨੂੰ ਦੱਸਿਆ, ਫਿਰ ਸੇਵਾ ਸਿੰਘ ਉਹਨਾਂ ਨੇ ਕੀ ਕੀਤਾ?
ਉਹਨਾਂ ਨੇ ਸਰ ਆਪਣਾ ਤਹਿਸੀਲਦਾਰ ਸਾਹਿਬ ਨਾਲ ਗੱਲਬਾਤ ਕੀਤੀ ਜੀ।
ਅੱਛਾ।
ਅਤੇ ਦੁੱਧਣ ਸਾਧਾਂ ਤਹਿਸੀਲ ਹੈ ਜੀ ਉੱਥੇ, ਅਤੇ ਉਹਨਾਂ ਨੇ ਉਹਨਾਂ ਨੇ ਇਹੀ ਜਵਾਬ ਦਿੱਤਾ ਜੀ ਪੈਸੇ ਜ਼ਰੂਰ ਭਰਨੇ ਪੈਣਗੇ ਜੀ।
ਵੀ ਅਸੀਂ ਸਹੂਲਤ ਸਰਟੀਫਿਕੇਟ ਮੰਨਦੇ ਨਹੀਂ?
ਮੰਨਦੇ ਨਹੀਂ ਜੀ, ਹਾਂਜੀ।
ਮੰਨਦੇ ਨਹੀਂ।
ਹਾਂਜੀ ਹਾਂਜੀ।
ਠੀਕ। ਸੋ ਇਹ ਤਾਂ ਸੀ ਇਸ ਕਿਸਾਨ ਹਰਜਿੰਦਰ ਸਿੰਘ ਦੀ ਜ਼ੁਬਾਨੀ ਸਾਰੀ ਗੱਲਬਾਤ। ਕਹਿੰਦਾ ਜੀ ਮੈਂ ਮੰਨਦਾ ਨਹੀਂ। ਤਹਿਸੀਲਦਾਰ ਜਿਹੜਾ Naib Tehsildar ਹੈਗਾ, ਉਹਦਾ ਨਾਂ ਹੈਗਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਮਲਕੀਤ ਸਿੰਘ। ਇਹ ਤਾਂ ਸੀ ਤੁਸੀਂ ਗੱਲਬਾਤ ਸੁਣੀ ਹਰਜਿੰਦਰ ਸਿੰਘ ਕਿਸਾਨ ਦੀ। ਬਲੱਡ ਪ੍ਰੈਸ਼ਰ ਦਾ ਮਰੀਜ਼ ਆ, ਹੌਲ ਪੈ ਗਿਆ ਜਦੋਂ ਐਡਾ ਵੱਡਾ ਨੋਟਿਸ ਆ ਗਿਆ ਸਤਾਰਾਂ ਲੱਖ ਪਲੱਸ ਦਾ, ਕੁਝ ਵੀ ਹੋ ਸਕਦਾ ਸੀ। ਸੋ ਮੈਂ ਇੱਥੇ ਕਹਿਣਾ ਚਾਹੁੰਦਾ ਪ੍ਰਸ਼ਾਸਨ ਨੂੰ ਤੇ ਅਫਸਰਸ਼ਾਹੀ ਨੂੰ ਕਿ ਤੁਸੀਂ ਕਿਸਾਨਾਂ ਪ੍ਰਤੀ ਸੁਹਿਰਦ ਹੋਵੋ ਔਰ ਮੀਨਿੰਗਫੁਲ ਐਟੀਟਿਊਡ ਰੱਖੋ, ਪੰਜਾਬ ਸਰਕਾਰ ਦੀਆਂ ਹਦਾਇਤਾਂ ਮੰਨੋ। ਜਦੋਂ ਸਰਕਾਰ ਨੇ ਚਿੱਠੀ ਜਾਰੀ ਕਰਤੀ, Naib Tehsildar ਦੀ ਮੈਂ ਸੋਚਦਾ ਇਹ ਜੁਰਤ ਕਿਵੇਂ ਪਈ ਕਿ ਮੈਂ ਮੰਨਦਾ ਨਹੀਂ, ਜਾਂ ਕਹੇ ਵੀ ਚਿੱਠੀ ਜਾਲੀ ਆ, ਜਾਂ ਕਹੇ ਚਿੱਠੀ ਜਾਲੀ ਆ, ਮੈਂ ਮੰਨਦਾ ਨਹੀਂ, ਇਹ ਤੇ ਦਸਤਖਤ ਮਿਲਦੇ ਨਹੀਂ, ਇਹ ਤੇ ਨੰਬਰ ਠੀਕ ਨਹੀਂ ਲੱਗਿਆ, ਕੁਝ ਵੀ ਕਹੇ। ਜਦੋਂ ਦਿਖੀ ਜਾਂਦਾ ਵੀ ਜਿਹੜੀ ਚਿੱਠੀ ਆ ਕਲੈਰੀਫਿਕੇਸ਼ਨ ਦੀ, ਉਹ ਬਿਲਕੁਲ ਸਪਸ਼ਟ ਸਹੀ ਆ, ਨੰਬਰ ਓਰੀਜਨਲ ਲੱਗਿਆ, ਤੇ ਫਿਰ ਉਹਨੂੰ ਚਾਹੀਦਾ ਸੀ ਕਿ ਨੋਟਿਸ ਜਾਰੀ ਕਰਨ ਤੋਂ ਪਹਿਲਾਂ ਜਾਂ ਇਮੀਡੀਏਟਲੀ ਬਾਅਦ ਕਰ ਲੈਂਦਾ, ਚੈੱਕ ਕਰਦਾ, ਡੀਸੀ ਨਾ ਕਰਦਾ, ਏਡੀਸੀ ਨਾ ਕਰਦਾ, ਤੇ ਆਪੇ ਪ੍ਰਸ਼ਾਸਨ ਦੇ ਜਿਹੜੇ ਉੱਪਰਲੇ ਅਧਿਕਾਰੀ, ਵੱਡੇ ਅਧਿਕਾਰੀ ਹੈ, ਉਹਨੂੰ ਕਲੈਰੀਫਾਈ ਕਰਦੇ। ਹੁਣ ਇਸ ਮਾਮਲੇ ਤੇ ਜਿਹੜਾ ਮਤਲਬ ਕਿ ਖੱਜਲ ਖੁਆਰੀ ਹੋ ਰਹੀ ਆ ਦੋ ਕਿਸਾਨਾਂ ਦੀ, ਹਰਜਿੰਦਰ ਸਿੰਘ ਤੇ ਗੁਰਤੇਜ ਸਿੰਘ ਦੀ, ਨਾਲ ਚੱਕੀ ਫਿਰਦੇ ਆ ਬਜ਼ੁਰਗ ਸੇਵਾ ਸਿੰਘ ਨੂੰ, ਚਾਚਾ ਕਹਿੰਦੇ ਉਹਨੂੰ, ਆ ਚਾਚਾ ਚੱਲ ਸਾਡੇ ਨਾਲ ਡੀਸੀ ਦੇ, ਆ ਚਾਚਾ ਚੱਲ ਸਾਡੇ ਨਾਲ ਐਸਡੀਐਮ ਦੇ। ਮਤਲਬ ਕਿ ਤੁਸੀਂ ਇਹ ਵੇਖੋ, ਇਹ ਖੱਜਲ ਖੁਆਰੀ ਦਾ ਜ਼ਿੰਮੇਵਾਰ ਕੌਣ ਹੈ? ਮੈਂ ਇੱਥੇ ਸਪਸ਼ਟ ਕਰਨਾ ਚਾਹੁੰਦਾ ਕਿ ਇਹ ਅਫਸਰਸ਼ਾਹੀ ਇਸ ਤਰੀਕੇ ਨਾਲ ਜੇ ਵਰਤਾਰੇ ਕਰੂਗੀ ਤੇ ਫਿਰ ਕਿਸਾਨਾਂ ਦਾ ਰੋਹ ਉਹਨਾਂ ਦੇ ਪ੍ਰਤੀ ਹੋਰ ਪ੍ਰਚੰਡ ਹੋ ਜਾਏਗਾ, ਤੇ ਫਿਰ ਜੇ ਗੜਬੜੀਆਂ ਚੱਲਦੀਆਂ ਰਹੀਆਂ ਤੇ ਫਿਰ ਘੇਰੇ ਵੀ ਪੈਣਗੇ ਤੇ ਫਿਰ ਜਲੂਸ ਵੀ ਨਿਕਲਣਗੇ ਜਿਹੜੇ ਹੁੰਦੇ ਆ ਜੀ, ਫਿਰ ਜਿਹੜੇ ਮੂਰਤੀਆਂ ਜੀ ਉਹ ਵੀ ਫੂਕ ਫੂਕਣਗੇ, ਜਿਹਨੂੰ ਕਹਿੰਦੇ ਆ ਜੀ ਬੁੱਤ ਫੂਕ ਮੁਜ਼ਾਹਰੇ ਵੀ ਹੋਣਗੇ। ਇਹੋ ਜਿਹੀ ਸਥਿਤੀ ਤੁਸੀਂ ਪੈਦਾ ਕਰਕੇ ਪੰਜਾਬ ਸਰਕਾਰ ਦਾ ਤੁਸੀਂ ਨੁਕਸਾਨ ਕਰਦੇ ਹੋ। ਤੁਸੀਂ ਮੁੱਖ ਮੰਤਰੀ bhagwant mann ਨੂੰ ਕਮਜ਼ੋਰ ਕਰਨ ਤੇ ਲੱਗੇ ਹੋਏ ਹੋ। ਇਹ ਕੋਈ ਮਸਲਾ ਪਹਿਲਾ ਨਹੀਂ, ਅਫਸਰਸ਼ਾਹੀ ਦੇ ਮਸਲੇ ਅਸੀਂ ਬਹੁਤ ਚੱਕੇ ਆ ਜਿੱਥੇ bhagwant mann ਦੀਆਂ ਹਦਾਇਤਾਂ ਦੇ ਵਿਰੁੱਧ ਕੰਮ ਹੁੰਦਾ। ਇੱਕ ਤਾਂ ਉਹਨੂੰ ਵਿਚਾਰੇ ਨੂੰ ਟਾਈਮ ਨਹੀਂ ਮਿਲਦਾ, ਉਹਨੂੰ ਦਿੱਲੀ ਦੁੱਲੀ ਵਾਲੇ ਘਸੀਟੀ ਰੱਖਦੇ ਆ, ਦੂਜੇ ਪਾਸੇ ਤੁਸੀਂ ਨਹੀਂ ਟਿਕਣ ਦਿੰਦੇ, ਉਹ ਜਾਵੇ ਤਾਂ ਜਾਵੇ ਕਿੱਧਰ।
ਦੂਜੀ ਗੱਲ, ਉਹ ਆਪ ਵੀ ਥੋੜਾ ਟਾਈਮ ਘੱਟ ਦਿੰਦਾ ਪ੍ਰਸ਼ਾਸਨ ਨੂੰ। ਇਹ ਸਾਨੂੰ ਗਿਲਾ ਭਗਵੰਤ ਮਾਨ ਨਾਲ, ਇਹ ਕਿਸਾਨਾਂ ਨੂੰ ਵੀ ਗਿਲਾ ਇਸ ਦਾ ਭਗਵੰਤ ਮਾਨ ਨਾਲ। ਸੋ ਅਸੀਂ ਇਹ ਬੇਨਤੀ ਕਰਦੇ ਹਾਂ ਮੁੱਖ ਮੰਤਰੀ ਨੂੰ ਕਿ ਤੁਸੀਂ ਆਪਣੇ ਪ੍ਰਸ਼ਾਸਨ ਨੂੰ ਟਿਊਨ ਅਪ ਕਰੋ, ਗੈਟ them disciplined, ਨਹੀਂ ਤਾਂ ਲੋਕਾਂ ਦਾ ਰੋਹ ਤੁਹਾਡੀ ਸਰਕਾਰ ਵੱਲ ਪ੍ਰਚੰਡ ਹੋ ਜਾਏਗਾ ਤੇ ਫਿਰ ਨੁਕਸਾਨ ਕਿਹਦਾ ਹੋਣਾ? ਮੁੱਖ ਮੰਤਰੀ ਭਗਵੰਤ ਮਾਨ ਦਾ ਤਾਂ ਹੋਊਗਾ ਹੀ ਹੋਊਗਾ ਤੇ ਆਮ ਆਦਮੀ ਪਾਰਟੀ ਦਾ ਵੀ ਹੋਊਗਾ। ਸੋ ਇਹਨਾਂ ਗੱਲਾਂ ਦੇ ਨਾਲ ਮੈਂ ਇਜਾਜ਼ਤ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।